ਦੋਸਤੋ, ਅੱਜ ਪਹੁੰਚੇ ਆ ਬੱਕਰਾ ਮੰਡੀ ਪਿੰਡ surewala. Surewala bakramandi ਦੋਸਤੋ ਹਰ ਐਤਵਾਰ ਨੂੰ ਲੱਗਦੀ ਆ, ਤੇ ਜਿੰਨੇ ਵੀ ਮੇਰੇ ਜੁੜ ਜਾਣ ਵੀਰ ਤੇ ਉਹ ਲਾਈਕ ਸ਼ੇਅਰ ਜ਼ਰੂਰ ਕਰ ਦੇਣ। ਗੱਲਾਂ ਬਾਤਾਂ ਵੀ ਬਾਈ ਹਰਾਣਾ ਕਰਾਂਗੇ। ਤੇ ਹੋਰ ਬਾਈ ਕੀ ਹਾਲ?
ਬਹੁਤ ਵਧੀਆ ਬਾਈ।
ਕੀ ਲਿਆਇਆ ਬਾਈ ਬੋਗਾ ਸਰਪੰਚ ਅੱਜ?
ਮੈਂ ਖਰੀਦਣੇ ਆਇਆ ਸੀਗਾ ਬਾਈ।
ਖਰੀਦਦਾਰੀ ਕਰਨ ਆਇਆ ਅੱਜ, ਠੀਕ ਆ। ਤੇਰੇ ਪਿੰਡੋਂ ਜਾਨਵਰ ਇੱਥੇ ਲੈ ਕੇ ਤੁਰੇ ਆਉਂਦੇ ਆ ਤੇ ਤੂੰ ਇੱਥੇ ਇਹਨਾਂ ਨਾਲ ਸੌਦਾ ਕਰ, ਸੌਦਾ ਕਰ ਇਹਨਾਂ ਨਾਲ।
ਇੱਥੇ ਵਧੀਆ ਮਿਲ ਜਾਂਦੇ ਤੇ ਘਰੋਂ ਮਿਲਦੇ, ਇੱਥੇ ਮਿਲ ਜਾਂਦੇ ਆ।
ਠੀਕ ਆ ਬਾਈ। ਲਓ ਵੀ ਮਿੱਤਰੋ, ਭੀੜ ਬਹੁਤ ਹੋ ਚੱਲੀ ਆ ਤੇ ਤੁਹਾਨੂੰ ਦਿਖਾਉਣੇ ਆ ਲਾਈਵ ਸੌਦੇ।
ਲਾਗੇ ਬਾਈ।
ਹਾਂ, ਆ ਜਾ ਆ ਜਾ, ਮੈਂ YouTube ਤੇ ਹੋਇਆ।
ਹਾਂ, ਨੱਪ ਧਰ ਕੇ ਦੱਸ ਦੀ।
ਲਓ ਵੀ ਮਿੱਤਰੋ, ਜਿਹੜਾ ਵੀ ਕੋਈ ਜੁੜ ਜੇ ਤੇ ਸ਼ੇਅਰ ਕਰ ਦਿਓ ਜੇ।
ਹਾਂਜੀ, ਕੀ ਹਾਲ ਚਾਲ ਨੇ ਮਿੱਤਰੋ? ਪਿੰਡ surewala bakramandi
ਤੇ ਹੋਰ ਬਾਈ ਕੀ ਹਾਲ ਆ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੀ ਲੈ ਕੇ ਆਏ ਬਾਈ ਜੀ? ਠੀਕ ਆ ਬਾਈ, ਠੀਕ ਆ। ਲਓ ਵੀ ਸ਼ੇਅਰ ਕਰ ਦਿਓ ਜਿਹੜਾ ਵੀ ਕੋਈ ਜੁੜਿਆ। ਤੇ ਕੀ ਮੁੱਲ ਆ ਬਾਈ ਬੱਕਰੀ ਦਾ ਇਹਦਾ?
ਸ਼ੌਂਕ ਕਰਾਵਾਂਗੇ ਅੱਜ।
ਸੂਣ ਵਾਲੀ ਆ ਬਾਈ ਇਹ? ਦੋ ਮਹੀਨੇ ਦੀ ਗੱਭਣ ਆ ਬਾਈ ਜੀ। ਤੇ ਬਾਈ ਖਾਲੀ ਕਰਕੇ ਦਿੰਦਾ ਏ। ਬਾਈ ਦਾ ਨਾਮ ਬੱਬਾ ਤੇ ਪਿੰਡ ਸੰਗੂ ਤੋਂ ਆਉਣਾ। ਬਹੁਤ ਬਹੁਤ ਧੰਨਵਾਦ ਬਾਈ ਜੀ ਇੱਥੇ ਪਹੁੰਚਣ ਦੇ ਲਈ। ਹੋਰ ਜੀ ਬਾਈ ਜੀ ਕੀ ਹਾਲ ਚਾਲ ਆ?
ਲਓ ਬਾਈ, ਭੂਮਾ ਹਰਾਜ ਬਾਈ ਆਪਣੇ ਨਾਲ ਆ, ਇਹ ਬੋਲੂਗਾ, ਆਪਾਂ ਨਹੀਂ ਬੋਲਦੇ, ਸੀਨੀਅਰ ਬੰਦਾ ਆਪਣਾ, ਤੇ ਤੁਹਾਨੂੰ ਸ਼ੌਂਕ ਕਰਾਵਾਂਗੇ ਜੀ।
ਤੇ ਕਿਹੜੇ ਪਿੰਡੋਂ ਲਿਆਂਦਾ ਵੀਰੇ ਬੱਕਰਾ ਇਹ? ਕੋਠੇ ਫੁੰਮਣ ਵਾਲੇ ਤੋਂ। ਕਿੰਨੀ ਉਮਰ ਆ ਪੁੱਤੇ ਦੀ? ਚਾਰ ਦੰਦ। ਕੀ ਮੁੱਲ ਆ ਪੁੱਤ? ਗਿਆਰਾਂ ਹਜ਼ਾਰ। ਮਾਨਤਾਨ ਹੋ ਜੂਗਾ। ਲਓ ਵੀ surewala bakramandi ਤੇ ਪਹੁੰਚੋ ਤੇ ਚੰਗਾ ਜਾਨਵਰ ਬਾਈ, ਸਹੀ ਆ।
ਸੋਹਣਾ ਬੱਕਰਾ ਬਾਈ, ਭਾਜ ਬੰਨ ਵਾਲਾ ਗਾ, ਸਿੰਗ ਮੋਟਾ ਕੱਲਾ, ਬਾਕੀ ਸੋਹਣਾ।
ਤੇ ਇੱਧਰ ਬਾਈ ਲੈ ਕੇ ਆਏ ਆ ਬੱਕਰੀਆਂ।
ਭੁੱਲਰ ਸਾਹਿਬ ਬਾਈ ਕੀ ਹਾਲ ਆ?
ਕਿਹੜੇ ਪਿੰਡੋਂ ਲੈ ਕੇ ਆਏ ਬਾਈ? ਆ ਜਾ ਇੱਧਰ ਆ ਸਾਹਮਣੇ ਫਿਰ।
ਆ ਗਿਆਨੀ ਆ ਗਿਆ ਤੇ ਗਿਆਨੀ ਆਪਣਾ। ਲਓ ਵੀ, ਸ਼ਿੰਗਾਰ ਕੇ ਲਿਆ ਬਾਈ ਗਿਆਨੀ ਬੱਕਰੀਆਂ ਨਾ
ਗਿਆਨੀ ਜੀ ਕੀ ਹਾਲ ਆ? ਇਹ ਨਵਾਂ ਸ਼ੌਂਕੀ ਉੱਠਿਆ ਬਾਈ, ਇਹ ਨਾ ਨਵਾਂ ਮੁੰਡਾ ਵਪਾਰ ਕਰਨ ਲੱਗਿਆ। ਚੰਗੀ ਗੱਲ ਆ ਬਾਈ ਯਾਰ, ਨਸ਼ਿਆਂ ਤੋਂ ਬਚਦੇ ਆ ਜਵਾਕ।
ਆ, ਵਧੀਆ ਰੁਜ਼ਗਾਰ ਨਾਲੇ ਦੋ ਰੁਪਈਏ ਆਉਂਦੇ ਆ।
ਹਾਂ ਗਿਆਨੀ ਜੀ ਕੀ ਹਾਲ ਆ?
ਸਾਈਡ ਬਿਜ਼ਨਸ ਆ ਬਾਈ, ਬਹੁਤ ਵਧੀਆ।
ਹੁਣ ਮਾੜਾ
ਗਿਆਨੀ ਨਹੀਂ ਭੱਜਦੀਆਂ ਕਿਤੇ, ਐਂ ਕਰ ਲੈ ਮੂੰਹ।
ਉਹ ਕਿੰਨੀਆਂ ਲਿਆ ਗਿਆਨੀ? ਮੂੰਹ ਐ ਨੂੰ ਕਰ।
ਤਿੰਨ।
ਤਿੰਨ ਲਿਆ ਹੈ। ਕਦੋਂ ਕਦਾ ਵਪਾਰ ਚਾਲੂ ਕੀਤਾ ਬਾਈ? ਹੈਂ ਜੀ, ਕਿਹੜਾ ਪਿੰਡ ਆ? ਭੁੱਲਰ ਪਿੰਡ ਆ। ਠੀਕ ਆ ਬਾਈ,
ਰਿਸਪੌਂਸ ਕਿੱਦਾਂ, ਵਧੀਆ ਇਨਕਮ ਆ? ਲਓ ਵੀ
ਚੰਗੀ ਕਮਾਈ ਕਰ ਰਹੇ ਆ। ਇਹ ਬਾਈ ਸੰਗਦਾ ਸੰਗਦਾ।
ਲੈ ਸੰਗਦਾ ਸੰਗ, ਆਜੋ ਆਜੋ, ਹੋਰ ਫਿਰ ਵਧੀਆ ਵਧੀਆ।
ਲੈ ਤੁਹਾਨੂੰ ਹੋਰ ਕੋਈ ਸੌਦਾ ਹੁੰਦਾ ਵੀ ਤੁਹਾਨੂੰ ਦਿਖਾਵਾਂਗੇ।
ਭੁੱਲਰ ਸਾਹਿਬ ਬਾਈ ਸੰਗਦਾ, ਨਵਾਂ ਬੱਚਾ ਸੀਗਾ। ਆਜੋ ਹੋਰ ਨਾ ਮਿਲਾਉਂਦੇ ਆ ਕਿਸੇ ਨਾਲ ਤੁਹਾਨੂੰ ਬਾਈ। ਆ ਕੁਕੜੀ ਲਈ ਫਿਰਦਾ ਪੁੱਤਰਾ, ਕੀ ਰੇਟ ਆ ਕੁਕੜੀ ਦਾ? ਲੈ ਵੀ ਮਿੱਤਰੋ, ਪੰਦਰਾਂ ਸੌ ਰੁਪਇਆ ਮੰਗਦਾ ਬਾਈ। ਕੁਕੜੀ ਚੰਗੀ, ਚਿੱਟੀ ਅੱਖ ਦੀ ਕੁਕੜੀ ਆ ਯਾਰ, ਸੋਹਣੀ ਆ ਕੁਕੜੀ, ਬਹੁਤ ਸੋਹਣੀ ਆ ਬਾਈ।
ਕਿਹੜੇ ਪਿੰਡੋਂ ਲਿਆਇਆ ਪੁੱਤ? ਸੋਹਣੀ ਆ ਹਨਾ?
ਮਿੱਤਰੋ ਵੇਖੋ, ਸੂਰੇ ਵਾਲਾ ਬੱਕਰਾ ਮੰਡੀ ਬਹੁਤ ਸੋਹਣੇ ਜਾਨਵਰ ਆਉਂਦੇ ਆ, ਮਾਰਿਆ ਕਰੋ ਗੇੜਾ ਬਾਈ।
ਠੀਕ ਆ ਬਈ।
ਪੁੱਤਰਾ ਕੀ ਰੇਟ ਆ?
ਹਾਂ
ਲਓ ਵੀ ਮਿੱਤਰੋ, ਬੱਚਾ ਕਹਿੰਦਾ
ਲੈ ਆਪਾਂ ਉੱਥੋਂ ਉੱਥੋਂ ਲੱਗੀ ਆ, ਪਰ ਇਹ ਪ੍ਰਬੰਧ ਵਿਖਾਵਾਂਗੇ।
ਆਓ ਬਈ ਬਾਈ ਦੀ ਕਾਛੀ 'ਚ ਬਹੁਤ ਸੋਹਣਾ ਕੁੱਕੜ ਬਹੁਤ ਚੰਗੇ ਚੰਗੇ ਕੁੱਕੜ ਹੁੰਦੇ ਆ ਬਾਈ ਯਾਰ। ਆਹ ਦੇਖੋ ਬਾਈ ਦਾ ਸਫਲ ਵਰਗਾ ਕੁੱਕੜ ਲਈ ਫਿਰਦਾ
ਸਤਾਰਾਂ ਪਲੱਸ ਕਰਦਾ ਇਹਦਾ ਬਾਈ, ਇੱਕ ਬਾਈ ਜਿੱਤਿਆ ਏ।
ਕਿਹੜੇ ਪਿੰਡੋਂ ਲਿਆਂਦਾ ਬਾਈ?
ਬਾਜੀ ਵਿਨਰ ਆ ਬਾਈ ਪਿੰਡ ਦੋਦਾ, ਇੱਕ ਬਾਜੀ ਵਿਨਰ ਆ ਜਾਨਵਰ ਇਹ, ਸਤਾਰਾਂ ਪਲੱਸ ਕਰਦਾ ਇਹਦਾ।
ਠੀਕ ਆ, ਜਿੱਤਿਆ ਹੋਇਆ।
ਹਾਂ, ਸਤਾਰਾਂ ਪਲੱਸ ਹੀ ਆ ਬਾਈ ਇਹ, ਬਹੁਤ ਵੱਡੇ ਕੁੱਕੜਾਂ ਚ ਆਉਂਦਾ ਫੁੱਲ ਸਾਈਜ਼।
ਠੀਕ ਆ, ਕਿੰਨੇ ਕਾਹਦਾ? ਸਤਾਰਾਂ ਇੰਚ। ਸਹੀ ਆ। ਕੀ ਮੁੱਲ ਆ ਇਹਦਾ?
ਕੁੱਕੜ ਸੋਹਣਾ ਬਾਈ,
ਸਾਈਡ।
ਇਹ ਮੁੱਲ ਬਾਈ ਪੰਜ ਹਜ਼ਾਰ ਰੁਪਈਆ ਦਾ।
ਚਿੱਟੀ ਅੱਖ ਦਾ।
ਠੀਕ ਆ, ਨੰਬਰ ਦੱਸੀ ਬਾਈ ਆਪਦਾ।
ਅਠਾਨਵੇਂ ਸੱਤ ਸੌ ਅੱਸੀ ਪੰਦਰਾਂ ਜ਼ੀਰੋ ਚੁਹੱਤਰ।
ਠੀਕ ਹੈ, ਠੀਕ ਹੈ। ਜੇ ਕਿਸੇ ਨੇ ਲੈਣਾ ਹੈ ਤੇ ਬਾਈ ਇੱਕ ਬਾਜੀ ਵਧਿਆ ਹੋਇਆ ਪਿੰਡ ਦੋਦਾ,
ਹਾਂ, ਪਿੰਡ ਦੋਦਾ ਬਾਈ। ਬਾਜੀ ਦੀ ਵੀਡੀਓ ਹੋਊਗੀ ਆਪਣੇ ਕੋਲੇ, ਦਿਖਾ ਕੇ ਫੇਰ ਦੇਵਾਂਗੇ।
ਲੈ ਵੀ ਸਾਰਾ ਪ੍ਰੂਫ ਦੇਊਗਾ।
ਲਓ ਮਿੱਤਰੋ ਬਾਈ ਫੁੱਲ ਗਾਰੰਟੀ ਲੈਂਦਾਗਾ।
ਜਾਨਵਰ ਫੁੱਲ ਗਾਰੰਟੀ ਵਾਲੇ ਬਾਜੀ ਵਾਲੇ ਹੁੰਦੇ।
ਓਕੇ, ਧੰਨਵਾਦ ਜੀ। ਆਜੋ ਮਿੱਤਰੋ, ਮਿਲਦੇ ਆ ਨਵੇਂ ਜਾਨਵਰ ਪਾਉਣੇ ਆ।
ਬਹੁਤ ਬਹੁਤ ਧੰਨਵਾਦ ਜੀ।
ਸਾਰੀ ਮੰਡੀ ਦਾ ਗੇੜਾ ਕਢਾਵਾਂਗੇ ਬਾਈ ਤੁਹਾਨੂੰ, ਸਾਰੀ ਮੰਡੀ ਦਾ ਟੋਟਲ।
ਤੇ ਕੋਈ ਜਾਨਵਰ ਔਖਾ ਕਰੀ ਜਾਂਦਾ ਨਾ, ਉਹ ਨਹੀਂ ਵਿਖਾਉਣਾ।
ਹਾਂ, ਆਹ ਬੱਕਰਾ ਬਹੁਤ ਸੋਹਣਾ ਬੱਚਾ,
ਲਾ ਬਈ ਰੈਂਕੂ ਲਿਆ ਬੱਕਰਾ ਇਹ ਬਾਈ, ਕਈ ਮੇਲੇ ਦਾ ਵਿਨਰ ਵੀ ਆ, ਕਈ ਮੇਲੇ ਦੇ ਚੈਂਪੀਅਨਸ਼ਿਪਾਂ ਵੀ ਜਿੱਤਿਆ ਬਾਈ ਇਹ।
ਚੰਗੇ ਜਾਨਵਰ ਆ ਬਾਈ ਕੋਲੇ। ਬਾਈ ਦਿਖਾਈ ਬੱਕਰਾ,
ਹਾਂ, ਤੇ ਕੀ ਮੁੱਲ ਆ ਬਾਈ ਇਹਦਾ?
ਹਾਂ ਸੋਹਣਾ ਬੱਚਾ ਬਾਈ,
ਲਾ ਵੀ ਗੁਲਾਬੀ ਚਮੜੀ ਦੇ ਵਿੱਚ ਆ ਤੇ ਐ ਨੂੰ ਮੂੰਹ ਕਰਦੇ ਦਾ ਮੜਾ ਜਾ।
ਕਰੋ ਸ਼ੌਂਕ ਜੀ।
ਲਾ ਵੀ ਆਹ ਬੱਚਾ ਵਿਕਾਊ ਆ, ਨੌ ਹਜ਼ਾਰ ਮੁੱਲ ਆ ਰਿੰਕੂ ਕੋਲੇ, ਇਹ ਸੰਗੂ ਧੌਣ ਵਾਲੇ ਕੋਲੇ।
ਦੇਖੋ ਮਿੱਤਰੋ,
ਬਾਈ ਦੇ ਕੋਲੇ ਬੱਸ ਆ ਸਕੂਲ ਵਾਲੀ, ਤੇ ਸ਼ੌਂਕ ਵੀ ਐ ਇਹਨੂੰ ਇਹ ਜਾਨਵਰ ਰੱਖਣ ਦਾ।
ਨਾਲ ਸ਼ੌਂਕ ਆ, ਨਾਲ ਵੀਰੇ ਉਹ ਸਾਈਡ ਬਿਜ਼ਨਸ ਆ ਬੱਕਰੀਆਂ ਦਾ, ਬਹੁਤ ਸੋਹਣਾ ਧੰਦਾ, ਜਿਹੜੇ ਬੰਦੇ ਦੇ ਲੋਟ ਆ ਜਾਂਦਾ, ਬੜਾ ਵਧੀਆ ਕੰਮ ਆ ਬਾਈ।
ਬਚ ਕੇ ਬਾਈ, ਬਚ ਕੇ ਬਾਈ, ਬਚ ਕੇ। ਕੀ ਮੁੱਲ ਆ ਇਹਦਾ ਬਾਈ? ਫੇਰ ਵੀ ਦੱਸੀ ਮੜਾ ਜਾ। ਬਾਰਾਂ ਹਜ਼ਾਰ ਰੁਪਇਆ। ਦੇਣਾ ਕਿੰਨੇ ਦਾ?
ਬਾਈ ਲਾਈਵ ਕੀ ਕਰੀ ਜਾਂਦਾ ਮੇਰਾ ਭਰਾ?
ਦੱਸ ਕਿੰਨੇ ਦੇਣਾ? ਨਹੀਂ, ਮੈਂ ਤਾਂ ਵੀਡੀਓ ਬਣਾ ਰਿਹਾ, ਮਾਊਂਗਾ ਵੀ ਵੇਚੂੰਗਾ ਵੀ। ਕਿਹੜੇ ਪਿੰਡੋਂ ਲਿਆਂਦਾ ਜੀ? ਜੰਮੂ ਆਣੇ ਤੋਂ। ਲਓ ਵੀ ਤਖਤ ਮਲਾਣੇ ਦੇ ਨਾਲ ਪਿੰਡ ਪੈਂਦਾ ਬਾਈ ਦਾ ਜੰਮੂ ਆਣਾ, ਤੇ ਬਹੁਤ ਵਧੀਆ ਰਾਜੀ ਪਲਿਆ ਬੱਕਰਾ ਤੇ ਪੰਜਾਂ ਮੈਂ ਦਾ ਵੇਚ ਦੇਣਾ ਆਪਾਂ, ਮੈਨੂੰ ਕਿਹੜਾ ਵੀਡੀਓ ਬਣਾ ਲੈਣ ਦੇ।
ਹਾਂ ਵਿਕ ਜਾਣਾ ਚੰਗੇ ਵਜਨ ਵਾਲਾ।
ਹਾਂ ਵਜਨ ਵਾਲਾ। ਹਾਂ ਵਧੀਆ ਵੀਰੇ ਵਧੀਆ। ਕਿਹੜੇ ਪਿੰਡੋਂ ਲਿਆਂਦਾ? ਜੰਮੂ ਆਣੇ। ਠੀਕ ਆ।
ਲਓ ਮਿੱਤਰੋ, ਕੁੱਕੜ ਪਿੱਛੇ ਵੇਖੋ ਲੜਦੇ, ਪਤਾ ਨਹੀਂ ਕੀ ਹੋ ਗਿਆ, ਕੁੱਕੜ ਇੱਕ ਤੇ ਬੰਦੇ ਚਾਰ ਆ, ਹੋ ਗਿਆ ਸੌਦਾ ਉਹਨਾਂ ਦਾ ਕਲੀਅਰ, ਛੱਡ ਗਏ।
ਮੁੱਲ ਮੰਗ ਬਈ ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਮੰਗਿਆ ਮਿੱਤਰੋ ਪਰਲੇ ਕੰਨੀ ਵਾਲੇ ਬੱਕਰੇ ਦਾ। ਹਾਂਜੀ ਹਾਂਜੀ ਬਾਈ ਜੀ, ਧੰਨਵਾਦ ਜਿਨ੍ਹਾਂ ਨੇ ਲਾਈਕ ਕੀਤਾ। ਓਕੇ ਆ, ਜ਼ਿਆਦਾ ਤਾਂ ਕੋਈ ਨਹੀਂ ਮਿੱਤਰੋ, ਉਹਦੀ ਸ਼ਾਰਟ ਦੇ ਵਿੱਚ ਹੀ ਸਮਝ ਲਿਆ।
ਗੁਰਪ੍ਰੀਤ ਸਿੰਘ ਗੁਰੂ, ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ। ਇੱਧਰ ਬਾਈ ਪਿੰਜਰੇ 'ਚ ਪੱਠਾਂ ਲੈ ਕੇ ਆਇਆ ਜੱਗਾ ਸਾਡਾ ਯਾਰ। ਕੀ ਹਾਲ ਆ ਬਾਈ ਜੱਗੇ? ਸਤਿ ਸ੍ਰੀ ਅਕਾਲ ਬਾਈ। ਇਹ ਪੱਠਾਂ ਹੀ ਆ ਬਾਈ ਦੋਵੇਂ? ਲਓ ਇਹ ਪਿੰਜਰੇ 'ਚ ਤਾੜੀਆਂ ਬਾਈ ਨੇ, ਤੇ ਦੋ ਪੱਠਾਂ ਕੰਨਾਂ ਕੁੰਨਾਂ ਦੀਆਂ ਬਹੁਤ ਚੰਗੀਆਂ। ਤੇ ਕੀ ਮੰਗਦਾ ਬਾਈ ਜੱਗੇ? ਜੋੜੇ ਦਾ ਪੱਚੀ ਹਜ਼ਾਰ ਆ, ਬੰਬ ਕਾਢੀ ਮੁੱਲ ਰੱਖਿਆ। ਠੀਕ ਆ ਯਾਰ ਫਿਰ। ਲਓ ਵੀ ਪੱਚੀ ਹਜ਼ਾਰ ਬਾਈ ਨੇ ਜੋੜੇ ਦਾ ਮੰਗਿਆ, ਤੇ ਮਾਨਤਾਨ ਕਰਾ ਦਿਆਂਗੇ ਬਾਈ ਜੇ ਮੰਡੀ ਤੇ ਆ ਕੇ ਲਓਗੇ ਤਾਂ ਅਸੀਂ ਕੋਲੇ ਹੋਵਾਂਗੇ।
ਪੱਚੀ ਹਜ਼ਾਰ ਮੰਗਿਆ ਬਾਈ ਨੇ ਜੋੜੇ ਦਾ।
ਮੇਲ ਫੀਮੇਲ ਆ
ਨਹੀਂ, ਦੋਵੇਂ ਪੱਠਾਂ।
ਦੋਨੇ ਪੱਠਾਂ ਦਾ ਬਾਈ ਪੱਚੀ ਹਜ਼ਾਰ ਮੰਗਿਆ। ਵੇਖੋ ਮੰਡੀ ਦਾ ਰਿਸਪੌਂਸ ਕਿਦਾਂ ਸੋਹਣੀਆਂ।
ਬਾਈ ਆਪਾਂ ਤੇਰੀ ਵੀਡੀਓ ਪਾਈ ਸੀ, ਕਿੰਨੇ ਕ ਫੋਨ ਆਏ ਤੈਨੂੰ?
ਹੁਣ ਬਹੁਤ ਆਏ ਬਾਈ, ਵਿਕ ਵੀ ਗਏ।
ਚੰਗੀਆਂ ਵੇਗੀਆਂ, ਵਧੀਆ ਪੈਸੇ ਵਟਾ ਗਈਆਂ।
ਵਧੀਆ ਵਧੀਆ।
ਲੈ ਬਾਈ ਦੀ ਘਰੇ ਵੀਡੀਓ ਬਣਾ ਕੇ ਆਇਆ ਸੀ ਮੈਂ ਤੇ ਜਾਨਵਰ ਚੰਗੇ ਵੇਗੇ।
ਅੱਛਾ, ਕਿਹੜੇ ਥਾਂ ਤੋਂ ਬਾਈ?
ਹੋਰ ਬਾਈ ਕੀ ਹਾਲ ਆ?
ਠੀਕ ਆ, ਵਧੀਆ ਜੀ।
ਮਿੱਤਰੋ ਪੇਜ ਆਪਣਾ ਫੋਲੋ ਕਰ ਲਿਓ, ਤੁਹਾਨੂੰ ਸ਼ੌਂਕ ਕਰਾਉਂਦੇ ਰਹਿੰਦੇ ਆ ਬਾਈ।
ਇੱਕ ਕੰਮ ਕਰਨਾ ਆਪਾਂ ਯਾਰ, ਸੌਦਾ ਕਰਨਾ ਆਪਾਂ।
ਤੇ ਆਪਾਂ ਦਫ਼ਤਰ ਵਿਖਾ ਦਈਏ ਪਹਿਲਾਂ,
ਆਹ ਆ ਜਾਓ ਆ ਜਾਓ,
ਹੁਣ ਕਿੱਧਰ ਜਾਣਾ? ਸੌਦਾ ਕਰਕੇ ਬੱਕਰੇ ਦਾ।
ਕਰਾਉਣਾ ਇੱਕ ਮਿੰਟ ਮੈਂ ਲਾਈਵ ਆ।
ਆਉਣੇ ਆ ਬਾਈ, ਪੰਜ ਮਿੰਟਾਂ ਨੂੰ ਕੱਟਦੇ ਆ ਲਾਈਵ।
ਲਓ ਵੀ ਆ ਹੈਗਾ ਜੀ ਬੋਰਡ, ਬਾਈ ਪਵਨ ਵਾਂਦਰ ਦਾ ਬੋਰਡ ਆ ਇਹ, ਤੇ ਬਹੁਤ ਵਧੀਆ ਬਾਈ ਕੋਲੇ ਬੱਕਰਾ ਹੈ।
ਪਾਉਣਾ ਪਿੰਡ ਸੂਰੇ ਵਾਲਾ ਬਾਈ ਦਾ ਗੋਤ ਬਾਂਦਰ ਆ।
ਦੋ ਹਜ਼ਾਰ ਫੀਸ ਹੈ ਇਹਦੀ, ਤੇ ਬਹੁਤ ਚੰਗਾ ਬਰੀਡਰ ਆ ਬਾਈ ਕੋਲੇ ਬਰਬਰੀ ਨਸਲ ਦਾ।
ਗੌਰ ਨਾਲ ਦੇਖ ਲਓ ਬਾਈ, ਫੋਟੋ ਤੇ ਵੀ ਐਂ ਖੜਾ ਸੱਪ ਨੂੰ, ਬਹੁਤ ਸੋਹਣਾ ਨਾਗ ਹੈ।
ਬਿਲਕੁਲ ਬਾਈ ਬਿਲਕੁਲ।
ਕਰਿਓ ਬਾਈ ਨਾਲ ਸੰਪਰਕ ਜੀ, ਬਹੁਤ ਠੰਡੇ ਨਿੱਘੇ ਸੁਭਾਅ ਦਾ ਬੰਦਾ ਵੀਰ। ਆਇਆ ਬਾਈ, ਮੋਟਰ ਤੋਂ ਚੱਲਦੇ ਆ।
ਹੋਰ ਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਆ ਗਿਆ ਬਾਈ ਪਵਨ ਬਾਈ, ਕੀ ਹਾਲ ਆ?
ਲਓ ਵੀ ਬਾਈ ਪਵਨ, ਆਪਾਂ ਇਹਨਾਂ ਨੂੰ ਵੀ ਮਿਲਦੇ ਆਂ, ਗੱਲਬਾਤ ਕਰਦੇ ਆਂ। ਬਾਈ ਬੱਕਰਾ ਵਿਖਾ ਘਟੇ ਆਪਣਾ,
ਬੱਕਰਾ ਆਪਣਾ ਇੱਕ ਲਿਆ, ਬੱਕਰਾ ਘਰੇ ਆ ਜੀ।
ਇੱਕ ਹੋਰ ਆ ਬੱਕਰਾ।
ਹਾਂ, ਬੱਚੇ ਦੋ ਆ ਜੀ ਆਪਣੇ ਕੋਲੇ, ਦੋ ਆ ਜੀ।
ਕਿੰਨੇ ਬੱਕਰੇ ਆਪਣੇ ਕੋਲੇ ਬਾਈ ਸਾਰੇ? ਦੋ। ਤੇ ਆਪਾਂ ਨੰਬਰ ਵਿਖਾ ਵੀ ਦਿੱਤਾ ਤੇ ਬੋਲ ਵੀ ਦਿਓ ਆਪਣਾ।
ਉਨਾਸੀ ਸੱਤ ਸੌ ਤੇਤੀ ਚੌਵੀ ਸੱਤ ਸੌ ਇਕੱਤੀ।
ਠੀਕ ਆ। ਤੇ ਕੀ ਫੀਸ ਚੱਲਦੀ ਹੈ ਬਾਈ ਜੀ ਆਪਣੀ?
ਫੀਸ ਦੋ ਹਜ਼ਾਰ ਰੁਪਏ ਜੀ।
ਠੀਕ ਆ, ਮਾੜਾ ਮੋਟਾ ਮਾਨਤਾਨ ਹੋ ਸਕਦਾ ਦੂਰੋਂ ਵਾਲਾ ਆਵੇ ਤਾਂ।
ਹਾਂ, ਕੋਈ ਦੂਰੋਂ ਆਉਂਦਾ ਉਹਦਾ ਮਾਨਤਾਨ ਹੋ ਜਾਂਦਾ ਬਾਈ।
ਲਓ ਵੀ ਇਹ ਮੰਡੀ ਓਨਰ ਆ ਤੇ ਇਹ ਮੁਕਤਸਰ ਸਾਹਿਬ ਆ
ਜ਼ਿਲ੍ਹਾ ਬਾਈ ਸ਼੍ਰੀ ਮੁਕਤਸਰ ਸਾਹਿਬ ਪੈਂਦਾ, ਪਿੰਡ ਸੂਰੇ ਵਾਲਾ। ਜਿਹੜਾ ਵੀਰ ਦੂਰੋਂ ਆਊਗਾ ਮਾਨਤਾਨ ਫੁੱਲ ਹੋਊਗਾ, ਜਿਹੜਾ ਨੇੜੇ ਵਾਲਾ ਆਊਗਾ ਤੇ ਮਾਨਤਾਨ ਉਹਦਾ ਵੀ ਹੋਊਗਾ।
ਬੱਚੇ ਦਾ ਪਿਓ ਫੂਲੇ
ਹੋਊਗਾ।
ਬੱਕਰਾ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਬੱਕਰਾ।
ਵਾਲਾ ਮੇਲਾ ਚੈਂਪੀਅਨ ਆ ਜੀ, ਤੇ ਮਾਂ ਸ਼੍ਰੀ ਮੁਕਤਸਰ ਸਾਹਿਬ ਪਸ਼ੂ ਧਨ ਮੇਲਾ ਚੈਂਪੀਅਨ, ਜਿਹੜਾ ਕਾਲਜ ਦੇ ਵਿੱਚ ਹੁੰਦਾ ਸੀ ਉੱਥੇ ਚੈਂਪੀਅਨ ਹੈ।
ਠੀਕ ਆ ਜੀ। ਦੋ ਹਜ਼ਾਰ ਅੱਠ ਤੋਂ ਲੱਗਿਆ ਸੀ ਜਿਹੜਾ ਚਾਲੂ ਹੋਇਆ ਸੀ। ਵਾਹ ਜੀ ਵਾਹ।
ਚੈਂਪੀਅਨ ਹੈ,
ਇਹਦਾ ਬੈਕਗ੍ਰਾਉਂਡ ਜਾਨੀ ਕਿ ਚੈਂਪੀਅਨ ਆ ਮਾਂ ਪਿਓ ਆ।
ਮਾਂ ਪਿਓ ਦੋਨੇ ਚੈਂਪੀਅਨ।
ਠੀਕ ਹੈ ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ।
ਦੇਖੋ ਬਾਈ, ਬਾਈ ਨੇ ਡਿਟੇਲ ਵੀ ਦੇ ਦਿੱਤੀ। ਆ ਜਾਓ ਮਿੱਤਰੋ,
ਚੱਲ ਇਹਨੂੰ ਆ
ਅੱਗੇ ਤੁਹਾਨੂੰ ਦਿਖਾਉਣੇ ਆ।
ਮਿਲਦੇ ਆ ਹੋਰ।
ਚਲੋ ਬੱਕਰਾ ਵਿਖਾਓ ਕਿਹੜਾ,
ਲੋਕਾਂ ਦਾ ਪੰਤਾਲੀ ਸੌ ਲਾ ਕੇ ਗਿਆ ਤੇ ਪੰਜ ਪੂੰਜ ਬਣ ਗਿਆ ਪਤਾ।
ਕਿਹੜੇ
ਆ ਖੜਾ
ਹਲੋ ਵਿਖਾ। ਹੋਰ ਬਾਈ ਠੀਕ ਹੈ ਜੀ ਬਾਈ ਜੀ।
ਬਾਈ।
ਆਹ ਬੱਕਰਾ ਕੀ ਮੰਗਿਆ ਬਾਈ ਇਹਦਾ?
ਬਾਈ ਇਹਦਾ ਨੌ ਹਜ਼ਾਰ ਰੁਪਏ।
ਠੀਕ ਆ। ਕੀ ਲਾਇਆ ਬਾਈ, ਲਾਇਆ ਕੁਛ?
ਬੋਗਾ ਪੰਤਾਲੀ ਸੌ ਲਾ ਕੇ ਗਿਆ ਸੀਗਾ ਜੀ, ਪੰਤਾਲੀ ਸੌ ਬੋਗੇ ਨੇ।
ਪੰਤਾਲੀ ਸੌ।
ਪੰਜ ਦਾ ਨਾ ਕੋਈ ਦੇ ਦਾ
ਪੰਜ ਦਾ ਦੇ ਬਾਈ ਯਾਰ। ਹਾਂ,
ਕਰਨ ਵੀ ਹੈ ਨਹੀਂ ਨਾ, ਪਹਾੜੀ ਆ।
ਕਿੰਨੇ ਦਾ ਦੇਣਾ ਹੈ?
ਬਾਈ ਨੇ ਨੌ ਮੰਗਿਆ ਬੱਕਰੇ ਦਾ ਮਿੱਤਰੋ, ਪੰਤਾਲੀ ਸੌ ਰੁਪਿਆ ਲੱਗ ਗਿਆ।
ਹਾਂ,
ਵੇਖੋ ਸੌਦਾ ਕਿੱਥੇ ਜਾ ਕੇ ਹੁੰਦਾ।
ਪੰਜ ਲਾਇਆ ਜੀ, ਪੰਜ ਲਾਤਾ, ਪੰਜ ਪੰਜ ਲਾ।
ਪੰਜ ਲਾਤਾ ਬਾਈ ਨੇ, ਆ ਖੜਾ ਬੱਕਰਾ।
ਜਿਹੜਾ ਮੇਰੇ ਕੋਲੇ ਬਾਅਦ ਗਿਆ ਤਾਂ ਮੇਰੇ ਕੋਲੇ ਆਉਂਦਾ ਹੀ ਹੁੰਦਾ।
ਕਿਹੜੇ ਪਿੰਡੋਂ ਲਿਆਂਦਾ?
ਸੁਹਾਗਾਂ ਤੋਂ
ਸੁਹਾਗਾਂ ਤੋਂ। ਠੀਕ ਹੈ।
ਮੈਂ ਕੋਈ ਸਾਈ ਜੇ ਕਿ
ਨਹੀਂ ਹੋਣਾ, ਫਰਕ ਬਹੁਤ ਆ।
ਮੇਰੇ ਉਹ ਲਾਲ ਛੱਡ ਹੁੰਦੇ।
ਪਿਓਰ ਦੇਸੀ ਵੀ ਨਾ ਬਾਈ, ਦੇਸੀ ਵੀ ਨਹੀਂ ਪਿਓਰ
ਦੇਖ ਲਾ, ਵੱਧ ਘੱਟ ਕਰ ਲਾ।
ਹਾਂ ਹੈ ਤਾਂ ਦੋਗਲਾ ਜਾਈ।
ਦੋਗਲਾ ਆ।
ਸਤਿ ਸ੍ਰੀ ਅਕਾਲ ਬਾਈ, ਕੀ ਨਾਗ ਲਿਆਂਦਾ ਅੱਜ?
ਦੋ ਪੱਠਾਂ ਜੀ, ਇੱਕ ਬੱਕਰੀ ਇੱਕ ਪੱਠੀ।
ਆ ਪਾਠਾ ਤੇ ਕੀ ਮੁੱਲ ਆ ਬਾਈ ਇਹਦਾ?
ਸਤਾਰਾਂ ਹਜ਼ਾਰ ਰੁਪਏ।
ਸਤਾਰਾਂ ਹਜ਼ਾਰ। ਆ ਪੱਠ ਦਾ
ਦੋਵਾਂ ਦੇ ਜੋੜੀ ਦਾ ਜੀ।
ਜੋੜੇ ਦਾ ਠੀਕ ਆ ਮਿੱਤਰੋ,
ਜੋੜੀ ਦਾ ਸਤਾਰਾਂ ਹਜ਼ਾਰ। ਜਾਇਜ਼ ਆ ਯਾਰ,
ਤਿੰਨਾਂ
ਭਾ ਜਮਾ ਭਾ ਜਾ
ਬਿਲਕੁਲ
ਮਹੀਨੇ ਬਣੀ,
ਮਾਲ
ਜਾਇਜ਼ ਆ।
ਤਿੰਨਾਂ ਮਹੀਨੇ ਬਣੀ ਹੈ ਜੀ।
ਤਿੰਨਾਂ ਮਹੀਨੇ ਗੱਭਣ।
ਕੋਈ ਮਾੜਾ ਨਹੀਂਗਾ। ਤਿੰਨਾਂ ਮਹੀਨੇ ਗੱਭਣਾ, ਬੱਕਰੀ ਦੱਸਦੀ ਵੀ ਆ
ਲਓ ਵੀ ਪੈਸੇ ਬਿਲਕੁਲ ਜਾਇਜ਼ ਮੰਗੇ ਬਾਈ ਨੇ, ਸਤਾਰਾਂ ਹਜ਼ਾਰ ਜੋੜੀ ਦਾ ਮੰਗਿਆ ਤੇ ਗੱਭਣ ਵੀ ਤਿੰਨ ਮਹੀਨੇ ਦੀ ਗਾਰੰਟੀ ਫੁੱਲ ਆ ਬਾਈ।
ਬਸ ਗਰੰਟੀ ਸਾਹਮਣੇ ਜੀ।
ਠੀਕ ਆ ਜੀ,
ਬਾਈ। ਕਈ ਵਾਰਾਂ ਮੰਡੀ ਦੇ ਨਗ ਵਿਕਦਾ, ਕਈ ਵਾਰਾਂ ਨਹੀਂ।
ਕਰੋ ਪਾਸ ਬਾਈ।
ਤੇ ਬਾਈ ਦਾ ਨੰਬਰ ਵੀ ਲੈ ਸਕਦੇ ਹੋ, ਫੋਨ ਵੀ ਕਰ ਸਕਦੇ ਹੋ ਜੇ ਲੋੜ ਆ ਤਾਂ। ਬੋਲੋ ਬਾਈ ਨੰਬਰ।
ਸਤਾਨਵੇਂ ਸੱਤ ਇਕਿਆਸੀ ਅੱਸੀ ਤਿੰਨ ਇਕਹੱਤਰ ਜੀ।
ਹਾਂਜੀ, ਕਿਹੜਾ ਪਿੰਡ ਆ ਵੀਰੇ?
ਪਾਣਾ ਜੀ।
ਰਪਾਣਾ ਪਿੰਡ ਆ ਬਾਈ, ਕਰ ਲਿਓ ਸੰਪਰਕ। ਮੁਕਤਸਰ ਸਾਹਿਬ ਦੇ ਨਾਲ ਹੀ ਆ ਮਲੋਟ ਰੋਡ ਤੇ। ਆਜੋ ਮਿੱਤਰੋ, ਮਿਲਦੇ ਆ ਅੱਗੇ ਹੋਰ
ਨੰਬਰ ਦੱਸਣ ਨਹੀਂ ਦਿੰਦਾ ਯਾਰ। ਤਾਂ ਵੀ ਆਹ ਪ੍ਰਬੰਧ ਆ, ਦੇਖ ਸਕਦੇ ਹੋ ਤੁਸੀਂ। ਚਾਹ ਸਾਰੀ ਦਿਹਾੜੀ ਚੱਲਦੀ ਆ। ਤੇ ਸਾਡੇ ਜਿਹੜੇ ਮੁੱਖ ਸੇਵਾਦਾਰ ਆ ਸਾਹਮਣੇ ਖੜੇ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਯਾਰ, ਤੁਸੀਂ ਦਿਲੋਂ ਲਾ ਕੇ ਸੇਵਾ ਕਰਦੇ ਆ ਯਾਰ।
ਮਿੱਤਰੋ। ਨਾਲੇ ਲੋਕ ਕਈ ਨਾ ਢੋਲਾਂ 'ਚ ਪਾਣੀ ਪਿਆਉਂਦੇ ਆ ਤੇ ਕੈਂਪਰ ਵੇਖੋ ਚਿਣੇ ਪਏ।
ਇੱਧਰ ਬਾਈ ਆ ਖੜੇ ਆ। ਕੀ ਨਾਮ ਬਾਈ ਆਪਣਾ? ਕੁਲਵੰਤ ਸਿੰਘ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਆਜੋ ਬਾਈ, ਚਾਹ ਦਾ ਲੰਗਰ ਆਸੇ ਵਕਤ ਵਰਤ ਰਿਹਾ
ਲਓ ਵੀ ਆ ਚਾਹ ਸਾਰੀ ਦਿਹਾੜੀ ਚੱਲਦੀ ਹੈ ਤੇ ਲੰਗਰ ਇੱਕ ਡੇਢ ਵਜੇ ਤੋਂ ਬਾਅਦ ਲੰਗਰ ਚੱਲ ਪੈਂਦਾ।
ਬਾਈ। ਕੀ ਰੇਟ ਆ ਪੱਠੇ ਦਾ? ਪੰਦਰਾਂ ਸੌ ਮੰਗਦਾ ਬਾਈ ਪੱਠਾ, ਸੋਹਣਾ ਭਾਅ ਵਾਲਾ ਪੱਠਾ, ਪਰ ਲੋਕ ਸਹੀ ਹੈ ਜੀ। ਓਕੇ, ਆਜੋ ਮਿੱਤਰੋ।
ਹਾਂਜੀ, ਲਓ ਵੀ ਆ ਠੋਲੂ ਕੋਲੇ ਇੱਕ ਪੱਠ ਵਿਖਾ ਦਈਏ ਆਪਾਂ।
ਸੋਹਣੀ ਪਾਠਾ ਕੱਦ ਕਾਠ ਵਾਲੀ। ਕਿੰਨੇ ਦੰਦ ਆ ਬਾਈ?
ਕੀ ਮੰਗਿਆ ਠੋਲੂ ਇਹਦਾ?
ਪੰਦਰਾਂ ਮੰਗਿਆ ਆਪਾਂ,
ਪੰਦਰਾਂ ਮੰਗਿਆ, ਕਿੰਨੇ ਛੱਡ ਦੇਗਾ?
ਚੌਦਾਂ ਹੀ ਛੱਡ ਦਾਂਗੇ।
ਚੌਦਾਂ ਦੇ।
ਮਿੱਤਰੋ ਭਾਅ ਵਾਲੀ ਪਾਠਾ ਆ, ਆਜੋ ਤੁਹਾਨੂੰ ਦਿਖਾਉਣੇ ਆ ਆਸੇ ਪਾਸਿਓਂ। ਮਿੱਤਰੋ ਮੇਰੇ ਤਾਂ ਦਿਮਾਗ ਪੱਕੇ ਲਾਲ ਡੱਬੇ ਰੰਗ ਦੀ ਆ, ਤਰਦਾ ਰੰਗ ਨਹੀਂ ਆ ਜਿਹਨੂੰ ਪੱਕਾ ਲਾਲ ਡੱਬਾ ਕਹਿ ਦਈਏ ਨਾ।
ਦੋ ਮਹੀਨੇ ਦੀ ਗੱਭ ਆ।
ਗੱਬ ਤਾਂ ਚਲੋ ਬਾਈ ਕਹਿੰਦਾ ਹਨਾ।
ਗਾਰੰਟੀ ਫੁੱਲ ਆ?
ਹਾਂ, ਉਹਨਾਂ ਨੇ ਦੱਸੀ ਹੈ ਗਾਰੰਟੀ।
ਦੱਸੀ ਗਾਰੰਟੀ ਨਹੀਂ ਆ, ਜੇ ਅਗਲਾ ਗਾਰੰਟੀ ਲਊਗਾ ਅਗਲਾ।
ਕਰੋ ਮਿੱਤਰੋ ਸ਼ੌਂਕ। ਹਾਂ
ਆਪਾਂ ਉਹ ਛੇੜਾ ਛੇੜਿਆ ਸੌਦਾ ਚੱਲ ਪਿਆ।
ਹਾਂ, ਪੱਠ ਬਹੁਤ ਸੋਹਣੀ, ਦਿਮਾਗ 'ਚ ਚੜਦੀ ਹੈ ਯਾਰ, ਆਪਾਂ ਤਾਂ ਲੈਣੀ ਨਹੀਂ।
ਹਾਂ ਨਹੀਂ ਸਹੀ ਹੈ।
ਚੱਲੋ। ਹਾਂ ਪੁੱਤ, ਵਕਾਊ ਆ
ਕਿਹੜੇ ਪਿੰਡੋਂ ਆ ਪੁੱਤ?
ਹਾਂ ਬਈ, ਮੱਲਣ ਬਈ।
ਮੱਲਣ ਕੀ ਮੁੱਲ ਮੰਗਦਾ?
ਉਹ ਬੱਲੇ ਬਾਈ, ਮੱਲਣ ਦੇ ਮੁਰਗੇ ਬਹੁਤ ਰੱਖਦੇ ਆ।
ਹਾਂ।
ਕੀ ਮੁੱਲ ਆ ਪੁੱਤ ਇਹਦਾ?
ਉਹਦਾ ਤਿੰਨ ਹਜ਼ਾਰ ਬਈ।
ਤੇ ਲੜਿਆ ਲੁੜਿਆ ਪਹਿਲਾਂ?
ਲਓ ਮਿੱਤਰੋ,
ਹਾਂ ਬਈ।
ਅਜੇ ਸੱਤ ਕੁ ਮਹੀਨੇ ਉਮਰ ਆ ਇਹਦੀ, ਹਨਾ?
ਹਾਂ ਬਈ।
ਜਿਆਦੇ ਆ ਬਾਈ, ਜਿਆਦੇ ਨਹੀਂ, ਕੰਡਾ ਚੱਕੀ ਖੜਾ, ਦਸ ਗਿਆਰਾਂ ਮਹੀਨੇ ਦਾ ਮੁਰਗਾ ਤੇ ਸੋਹਣਾ ਮੁਰਗਾ ਬਾਈ, ਭਾਜ ਬਣ ਜੂਗਾ।
ਹਾਂ। ਹੋਰ ਬਾਈ ਕੀ ਹਾਲ ਆ ਸੁਖਵਿੰਦਰ? ਸਤਿ ਸ੍ਰੀ ਅਕਾਲ ਬਾਈ।
ਠੀਕ ਆ।
ਕੀਤਾ ਕੁਛ ਅੱਜ?
ਅੱਜ ਤਿੰਨ ਨਗ ਲੈ ਕੇ ਆਇਆ
ਹਜੇ ਲਿਆਂਦੇ ਆ। ਕਿਹੜੇ ਨਾਗਾ ਵਿਖਾ, ਆਪਾਂ ਵਿਖਾ ਹੀ ਦੇਣਾ, ਲਾਈਵ ਚੱਲੀ ਜਾਂਦਾ।
ਆ ਵੀ ਆ ਗਏ, ਬਸ ਨੇੜੇ ਆਉਂਦਾ ਮੈਂ।
ਚੱਲ ਕੋਈ ਨਾ, ਆਜੋ ਬਾਈ ਹੋਰ ਦਿਖਾਉਣੇ ਆ।
ਅੱਛਾ ਆਉਂਦੇ ਆ ਹਜੇ, ਬਾਅਦ ਚ ਵਿਖਾ ਦਿਆਂਗੇ।
ਇੱਧਰ ਨੂੰ ਮੰਡੀ ਮਿੱਤਰੋ ਭਰੀ ਜਾਂਦੀ ਆ, ਹਜੇ ਤਾਂ ਟਾਈਮ ਸਦਿਆਂ ਦਾ ਹੀ ਹੈਗਾ।
ਦੇਖ ਸਕਦੇ ਹੋ ਤਿਲ ਸਿੱਟਣ ਨੂੰ ਥਾਂ ਨਹੀਂ ਬਾਈ।
ਬੰਦੇ 'ਚ ਬੰਦਾ ਵੱਜਦਾ ਬਸ ਕੱਲਾ ਹੀ ਲੰਘਾ ਉੱਥੇ ਜਿੱਥੇ ਟੱਪ ਸਕਦੇ ਆ, ਬਾਕੀ ਸਾਰੇ ਮੰਡੀ ਫੁੱਲ ਭਰੀ ਆ। ਆਹ ਦੇਖੋ ਬੱਕਰਾ ਬਾਈ,
ਲਓ ਵੀ ਆਹ ਡੱਬਾ ਬੱਕਰਾ ਬਹੁਤ ਸੋਹਣਾ ਹੈ
ਪੱਕੇ ਕਾਲੇ ਡੱਬੇ ਰੰਗ ਦਾ, ਪੱਕੇ ਕਾਲੇ ਦਾ।
ਬਾਈ। ਕਿਹਦਾ ਆਪਣਾ ਇਹ? ਕਿਹੜੇ ਪਿੰਡੋਂ ਲਿਆਂਦਾ ਪੁੱਤਾ? ਕੁਹਾਰ ਵਾਲੇ ਤੋਂ। ਠੀਕ ਹੈ ਬਾਈ ਜੀ, ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ।
ਕਿੰਨਾ?
ਸਾਡੇ ਯਾਰ
ਕਿਹੜੇ ਬੱਕਰੇ ਦਾ ਬਾਈ?
ਨਿੱਕੇ ਜਿਹੇ ਦਾ ਯਾਰ।
ਉਹਦਾ ਦੇਖ,
ਦੇ ਬਾਈ ਯਾਰ,
ਸੋਹਣੇ ਪੈਸੇ ਲੱਗ ਗਏ ਬਾਈ ਮੇਰੇ ਹਿਸਾਬ ਨਾਲ ਤਾਂ ਯਾਰ,
ਉਹ ਦੇ ਪੈਸੇ ਗਿਣ ਕੇ ਦੇ। ਫੜਾ ਬੱਕਰਾ ਉਰੇ ਫੜਾ, ਆ ਫੜ ਯਾਰ ਬੱਕਰਾ।
ਬਹੁਤ ਸੋਹਣੇ ਪੈਸੇ ਲੱਗ ਗਏ ਬਾਈ, ਪੈਂਤੀ ਸੌ ਰੁਪਏ।
ਪੈਸੇ
ਕਿੰਨੇ ਕਿੰਨੇ ਕਹਿੰਦਾ ਲਾ
ਉਹ ਪੈਸੇ ਦਾ ਪੰਜ ਸੌ ਵੱਧ ਲਾਤਾ ਉਹਨੇ।
ਇਹਦਾ ਲੱਗ ਗਿਆ ਬਾਈ, ਦੇਖੋ ਲੈ ਆਹ ਬੱਕਰੇ ਦਾ ਪੈਸੇ ਜਾਇਜ਼ ਲੱਗ ਗਏ, ਪਰ ਮਾਲਕ ਮੰਨਦਾ ਨਹੀਂ ਮਿੱਤਰੋ।
ਹਾਂਜੀ ਹਾਂਜੀ, ਪੈਸੇ ਬਹੁਤ ਲਾਗੇ ਬਾਈ ਯਾਰ, ਤੁਸੀਂ ਮੰਨੋ ਭਾਵੇਂ ਨਾ ਮੰਨੋ। ਹੁਣ
ਆ ਜਾ ਬਾਈ, ਸੌਦਾ ਭੱਜ ਗਿਆ ਬਾਈ, ਨਹੀਂ ਰਲਦਾ ਜਾ।
ਕਿੰਨੇ ਲੱਗ?
ਪੈਂਤੀ ਸੌ।
ਪੈਂਤੀ ਸੌ
ਇਹਦਾ ਨਹੀਂ ਪੁੱਛਿਆ ਗਾ
ਬਾਈ। ਲਾਈਵ ਸਹੀ ਚੱਲੀ ਜਾਂਦਾ, ਆਵਾਜ਼ ਸਹੀ ਆਉਂਦੀ ਆ ਮੇਰਾ ਭਰਾ, ਜਿਸ ਕਹਿ ਦੋ, ਓਕੇ ਕਹਿ ਦੋ, ਮੈਂ ਸਮਝ ਜਾਣਾਗਾ। ਤੇ ਜੁੜੇ ਰਹੋ, ਲਿੰਕ ਗਾਂਹ ਸ਼ੇਅਰ ਕਰ ਦਿਓ ਮੇਰਾ ਭਰਾ ਹਨਾ, ਹੋਰ ਵੀ ਵੀਰ ਆਪਣੇ ਨਾਲ ਜੁੜ ਜਾਣ।
ਲਓ ਵੀ ਆਹ ਸੌਦਾ ਹੋ ਰਿਹਾ ਇੱਕ।
ਪੇਜ ਫੋਲੋ ਵੇਖੋ, ਬੱਕਰਾ ਸੋਹਣਾ ਯਾਰ, ਦੋ ਤਿੰਨ ਰੰਗਾ ਡੱਬਾ, ਪੱਕਾ ਪੱਕਾ ਰੰਗ ਨਹੀਂ ਕਹਿ ਸਕਦੇ ਇਹਨੂੰ, ਸ਼ੇਰ ਵਾਲਾ।
ਜੱਗੀ ਕੰਨ ਛੱਡੀ ਇਹਦਾ ਇੱਕ ਉਰਲੇ ਪਾਸਿਓਂ।
ਕੰਨ ਛੱਡ ਦੇ ਲੈ।
ਆ ਵੇ ਬਹੁਤ ਸੋਹਣਾ ਬੱਚਾ।
ਕਿਆ ਬਾਈ, ਬਿਊਟੀ ਬਹੁਤ ਆ ਫੇਸ ਦੀ, ਫੇਸ ਦੀ ਬਿਊਟੀ ਬਹੁਤ ਆ।
ਕਿਹਦਾ? ਤੁਹਾਡੇ ਕੋਲੇ ਆ ਬਾਈ ਇਹ? ਗੱਡੀਆਂ ਵਾਲਿਆਂ ਕੋਲੇ ਆ? ਗਾਂ ਵੇਚਦੇ ਆ ਕਿ ਕਿਵੇਂ?
ਕਿੰਨੇ ਦਾ ਹੋ ਗਿਆ ਜੱਗੀ ਬਾਈ?
ਕਿੰਨੇ ਦਾ ਲੈ ਲਿਆ? ਵਾਹ ਜੀ ਵਾਹ, ਕੀ ਬਾਤ ਹੈ,
ਓ ਵਾਹ ਵੀ ਕਿਆ ਬਾਤ ਆ, ਜਮਾ ਰੇਖ ਜਮੇਖ ਬਾਦੀ ਜੱਗੀ ਜੱਗੀ ਆ,
ਬਹੁਤ ਵਧੀਆ। ਪੰਦਰਾਂ ਹਜ਼ਾਰ ਦਾ ਮੁੱਲ ਪੂਰਾ ਠੋਕ ਕੇ ਲਾਇਆ ਮੁੱਲ। ਹੋਰ ਬਾਈ ਜਸਕੌਰ ਠੀਕ ਠਾਕ ਆ ਬਾਈ? ਇਹ ਸਾਡਾ ਬਾਈ ਸਬਸਕ੍ਰਾਈਬਰ ਆ, ਬਹੁਤ ਵਧੀਆ ਬੰਦਾ ਤੇ ਸਾਨੂੰ ਹਰੇਕ ਵੀਡੀਓ ਨੂੰ ਲਾਈਕ ਕਰਦਾ ਇਹ ਬੰਦਾ ਹੈ।
ਭਰਨ ਵਾਲਾ ਬੱਕਰਾ, ਉਹਦੇ ਨੂੰ ਹਾਥੀ ਬਣਨ ਵਾਲਾ ਬਾਈ ਇਸ ਟਾਈਮ।
ਬਹੁਤ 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 ਵਧੀਆ। ਇਹ ਕਿਹਦੇ ਕੋਲੇ ਸੀ ਬਾਈ? ਆਪਣੇ ਕੋਲੇ ਸੀ ਵੀਰੇ? ਐਨ ਮੂੰਹ ਕਰੀ। ਕਿਹੜੇ ਪਿੰਡੋਂ ਲਿਆਂਦਾ ਸੀ ਵੀਰੇ?
ਉੱਧਰ ਤਾਂ ਗੱਲ ਕਰ ਲੈ ਸੀਰ ਵਾਲ, ਕਿਹੜਾ ਪਿੰਡ ਆ ਤੇਰਾ?
ਸੀਰ ਵਾਲੀ। ਠੀਕ ਆ ਬਾਈ,
ਸੀਰ ਵਾਲੀ ਮਿੱਤਰੋ ਪਿੰਡੋਂ ਬਾਈ ਆਇਆ ਸੀਗਾ ਤੇ ਬੜਾ ਭਾਅ ਦੇ ਵਿੱਚ ਬੱਚਾ ਦਿੱਤਾ ਯਾਰ ਉਹਨੇ ਮੇਰੇ ਹਿਸਾਬ ਨਾਲ ਤਾਂ।
ਠੀਕ ਆ ਬਾਈ।
ਵੈਸੇ ਤਾਂ ਆਪਾਂ ਨੂੰ ਬਾਹਲੀ ਜੱਜਮੈਂਟ ਹੈ ਨਹੀਂਗੀ,
ਹੋਰ ਕੀ ਹਾਲ ਆ ਬਾਪੂ? ਹੋਰ ਜੀ ਬਾਈ ਜੀ?
ਕਿਉਂਕਿ ਆਪਣਾ ਕੰਮ ਆ ਕੁੱਕੜਾਂ ਕਬੂਤਰਾਂ ਦਾ ਬਾਈ ਹਨਾ।
ਗਰਮ ਹੋਇਆ ਪਿਆ ਪੂਰਾ, ਲਾਉਣ ਵਾਲਾ ਕਵਰ।
ਆਪਾਂ ਤਾਂ ਮੰਡੀ ਤੇ ਤੁਹਾਨੂੰ ਬੱਕਰੀਆਂ ਦਾ ਜਾਂ ਕੁੱਕੜਾਂ ਦਾ ਸ਼ੌਂਕ ਕਰਾਉਣ ਜਾ ਵੜਦੇ ਹੈਗੇ ਤੇ ਗੇੜਾ ਕੱਢ ਲੈਂਦੇ ਆ ਤੇ ਨਾਲੇ ਤੁਹਾਨੂੰ ਸ਼ੌਂਕ ਕਰਾ ਦਿੰਦੇ ਆ ਮਿੱਤਰੋ।
ਸਹੀ ਆ।
ਜੁੜੇ ਰਹੋ ਬਾਈ, ਲਿੰਕ ਸ਼ੇਅਰ ਕਰ ਦਿਓ ਹਨਾ। ਬਾਕੀ ਆਪਾਂ ਨੂੰ ਬੱਕਰੀਆਂ ਬਾਰੇ ਵੈਸੇ ਇੰਨੀ ਨੌਲੇਜ ਤਾਂ ਹੈ ਨਹੀਂਗੀ।
ਲਓ ਬਈ ਆ ਪੱਠ ਇੱਕ ਬਾਈ ਬਾਈ ਲੈ ਕੇ ਆਇਆ, ਬਹੁਤ ਸੁਨੱਖੀ ਪੱਠ ਆ, ਦੋ ਮਹੀਨਿਆਂ ਦੀ ਇਹ ਗੱਭਣ ਆ।
ਕੰਨਾਂ ਦੀ ਬਹੁਤ ਸੋਹਣੀ ਆ,
ਦੇਖ ਸਕਦੇ ਹੋ ਤੁਸੀਂ, ਲੱਗਦੀ ਵੀ ਆ ਪਰ ਉਹ ਥੱਲੋਂ ਲਾਈ ਆਉਂਦੀ ਆ। ਬਾਈ ਗਰੰਟੀ ਵੀ ਦੇਊਗਾ। ਕਿਹੜੇ ਪਿੰਡੋਂ ਲਿਆਂਦੀ ਬਾਪੂ?
ਬਹੁਤ ਸੋਹਣੀ ਬਿਊਟੀ ਆ, ਕੰਨ ਬਹੁਤ ਸੋਹਣਾ ਜੀ।
ਲੈ ਵੀ ਮੱਲਣ ਤੋਂ ਲਿਆਂਦੀ ਆ। ਮੱਲਣ ਵਾਲੇ ਮੁਰਗੇ ਵੀ ਬਹੁਤ ਰੱਖਦੇ ਆ ਤੇ ਬੱਕਰੀਆਂ ਬੱਕਰੇ ਵੀ ਚੰਗੇ ਰੱਖਦੇ ਆ ਤੇ ਬਹੁਤ ਸ਼ੌਕੀਨ ਪੱਠ ਆ। ਕੋਕਾ ਪੀਸ ਆ ਦੋਸਤੋ, ਸਿੰਗਾ ਛੋਟਾ ਛੋਟਾ।
ਹੂੰ ਥੋੜਾ ਸਿੰਗ ਆ, ਬਾਕੀ ਓਕੇ ਆ
ਤੇ ਬਾਕੀ ਮੁੱਲ ਕੀ ਮੰਗੇ ਬਾਪੂ ਇਹਦਾ? ਤੇਰਾਂ ਹਜ਼ਾਰ। ਲੱਗਿਆ ਬਾਪੂ ਕੁਛ? ਠੀਕ ਆ, ਹਜੇ ਹੁਣੇ ਹੀ ਆਏ ਆ।
ਮਿੱਤਰੋ। ਭਾਅ ਵਾਲੀ ਪਾਠਾ surewala bakramandi ਤੇ ਪਹੁੰਚਿਆ ਕਰੋ। ਇਹ ਜੇ ਸੌਦੇ ਵੇਚਣੇ ਆ ਜਾਂ ਲੈਣੇ ਆ ਤਾਂ ਬਹੁਤ ਵਧੀਆ ਇੱਥੇ ਕਸਟਮਰ ਆਉਂਦਾਗਾ, ਵੱਧ ਤੋਂ ਵੱਧ ਪਹੁੰਚਿਆ ਕਰੋ, ਸੋਹਣੇ ਸੌਦੇ ਹੁੰਦੇ ਆ ਬਾਈ।
ਹਾਂ, ਖਰੀਦਦਾਰ ਵੀ ਬਹੁਤ ਚੰਗੇ ਆਉਂਦੇ ਆ।
ਆਜੋ ਅੱਗੇ ਤੁਹਾਨੂੰ ਹੋਰ ਜਾਨਵਰ ਦਿਖਾਉਣੇ ਆ।
ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੰਨੀਆਂ ਬੱਕਰੀਆਂ ਗੱਡੀਆਂ ਦੇ ਨਾਲ।
ਆ ਬੱਕਰੀ ਦਾ ਕਿੱਡਾ ਵਜੂਦ ਆ ਹਨਾ ਬਾਈ, ਦੇਖੋ ਮਿੱਤਰੋ,
ਹੂੰ, ਬਹੁਤ ਵੱਡੀ ਬੱਕਰੀ ਆ। ਆ ਗੁਰਪ੍ਰੀਤ ਕੋਲੇ ਆ ਬਾਈ ਬੱਕਰੀ ਦਾ। ਹੋਰ ਬਾਈ ਗੁਰਪ੍ਰੀਤ ਕੀ ਹਾਲ ਚਾਲ ਆ?
ਪੂਰਾ ਵੱਡਾ ਪੇਟਾ, ਪੂਰੀ ਵਧੀਆ ਬੱਕਰੀ ਆ ਬਾਈ।
ਲਾਈਵ ਆ ਬਾਈ। ਤੇ ਕੀ ਮੁੱਲ ਆ ਬੱਕਰੀ ਦਾ ਇਹਦਾ?
ਇਹਦਾ ਹੀ ਪਚਾਸੀ ਹਜ਼ਾਰ ਰੁਪਏ।
ਇਹ ਤੋਤਾਪੁਰੀ ਚ ਪੈਂਦੀ ਹੈ ਬਾਈ।
ਹਾਂ, ਪੱਕੀ ਕਾਲੀ ਡੱਬੀ ਆ।
ਹਾਂ, ਪਚਾਸੀ ਹਜ਼ਾਰ।
ਅੱਜ ਕੱਲੀ ਦਾ ਹੀ
ਵਾਹ ਜੀ, ਗੱਭਣਾ ਬਾਈ ਇਹ।
ਕਿਆ ਬਾਤ,
ਗੱਭਣਾ ਬਾਈ, ਦਿਨਾਂ ਤੇ ਹੀ ਦਸ ਪੰਦਰਾਂ ਦਿਨ ਲੱਗੇ।
ਲਓ ਜੀ ਮਿੱਤਰੋ, ਪਚਾਸੀ ਹਜ਼ਾਰ ਰੁਪਈਆ ਤੇ ਮਾਨਤਾਨ ਕਰਾ ਦਿਆਂਗੇ ਜੇ ਤੁਸੀਂ ਇਹ ਤੋਂ ਲਓਗੇ ਤਾਂ।
ਕਰੋ ਸ਼ੌਂਕ ਬਾਈ ਬੱਕਰੀ ਦਾ, ਚੰਗੀ ਆ, ਲੰਮੀ ਆ, ਹੂੰ ਚੰਗੇ ਬੱਚੇ ਦੇਣ ਵਾਲੀ ਆ।
ਤੇ ਬਹੁਤ ਵੱਡੀ ਆ ਬੱਕਰੀ,
ਆ ਜਾਓ
ਕੱਦ ਕਾਠ ਬਹੁਤ ਆ ਬਾਈ।
ਹੋਰ ਵਿਖਾਉਣਾ ਕੁਛ?
ਹਾਂ, ਗੇੜਾ ਕੱਢਦੀ ਅੱਧੀ ਮੰਡੀ ਆ ਮਿੱਤਰੋ, ਜੁੜੇ ਰਹੋ ਆਪਣੇ ਨਾਲ।
ਹਾਂ, ਬਹੁਤ ਰਸ਼ ਹੋਇਆ।
ਸਾਰੇ ਕੋਨੇ ਦਿਖਾਵਾਂ ਮੰਡੀ ਦੇ ਕੀ ਕੁਛ ਆਇਆ। ਵਧੀਆ ਚੰਗਾ ਮਾਲ ਆਉਂਦਾ ਗਾ, ਰਲਮਾ ਉਹਦਾ ਵੀ ਆਉਣੀ ਵੀ ਕੱਲੀ ਬਰਬਰੀ ਆ ਗਈ, ਕੁੱਕੜ ਕਬੂਤਰ ਬੱਕਰੀਆਂ ਬਰਬਰੀ ਬੀਟਲ ਸਾਰੀਆਂ।
ਆ ਬੱਕਰੇ ਬਾਈ ਲਿਆ ਕਾਲੇ, ਕਿਹੜੇ ਪਿੰਡੋਂ ਲਿਆਂਦੇ ਬਾਈ? ਲਾਂਭ ਵਾਲੀ ਤੋਂ ਆਇਆ ਬਾਈ, ਬਾਜਾਖਾਨਾ ਕੋਲੇ ਆ ਲਾਂਭ ਵਾਲੀ। ਤੇ ਬਾਈ ਵੇਚਤੇ ਨਾ ਕੁਛ?
ਦੋ ਨਗ ਵੇਚਤੇ ਬਾਈ।
ਹਾਂ ਬਾਈ, ਦੋ ਵੇਚੇ।
ਦੋ ਵੇਚੇ ਆ। ਤੇ ਕਿੰਨੇ ਲਿਆਂਦੇ ਬਾਈ ਸਾਰੇ ਨਾਗ?
ਸਾਰੇ ਬਾਈ ਪੰਦਰਾਂ ਨਾਗਾ, ਦੋ ਵੇਚਤੇ।
ਠੀਕ, ਬਹੁਤ ਚੰਗੇ ਨਾਗ ਆ ਬਾਈ ਇਹ।
ਮੰਡੀ ਦਾ ਰਿਸਪੌਂਸ ਕਿੱਦਾਂ ਲੱਗਿਆ ਬਾਈ? ਚੰਗਾ ਰੇਟ ਮਿਲਿਆ ਕਿ ਨਾਰਮਲ ਰੇਟ 'ਚ ਗਏ?
ਵਧੀਆ ਵਧੀਆ ਵਧੀਆ, ਆਪਣਾ ਮਨ ਖੁਸ਼ ਆ।
ਲਓ ਵੀ ਮਿੱਤਰੋ, ਖੁਸ਼ ਆ ਬਾਈ, ਕਹਿੰਦਾ ਸੋਹਣੇ ਰੇਟ 'ਚ ਗਏ।
ਸਹੀ ਆ ਬਾਈ, ਸਹੀ ਆ।
ਆ ਜਾਓ ਬਾਈ ਹੋਰ ਅੱਗੇ।
ਚਲੋ ਜੀ,
ਲਓ ਵੀ ਮਿੱਤਰੋ, ਹੁਣ ਵੱਡੀਆਂ ਬਾੜੀਆਂ ਕੋਲੇ ਆਉਣੇ ਆ ਤੇ ਕਰਾਉਂਦੇ ਆ ਤੁਹਾਨੂੰ ਸ਼ੌਂਕ।
ਵੱਡੇ ਵਪਾਰੀ ਆ ਚੁੱਕੇ ਇੱਧਰ।
ਲਓ ਜੀ,
ਲਾ ਵੀ ਨਿੱਕੇ ਨਿੱਕੇ ਬੱਚੇ ਦੇਖੋ ਤੁਸੀਂ ਕਿੰਨੇ ਸੋਹਣੇ ਲੱਗਦੇ ਆ। ਇਹ ਸਾਰੀਆਂ ਤਾਜ਼ੀਆਂ ਸੂਈਆਂ ਵੀਆਂ ਬੱਕਰੀਆਂ ਦੇ ਬੱਚੇ ਆ।
ਹਾਂ ਸੋਹਣੇ ਲੱਗਦੇ ਆ, ਬਹੁਤ ਸੋਹਣੇ ਹਨਾ ਬਾਈ, ਨਿੱਕੇ ਨਿੱਕੇ।
ਹਾਂ
ਉਹ ਡੱਬਾ ਕਾਲੇ ਕੰਨ ਵਾਲਾ ਕਿੰਨਾ ਸੋਹਣਾ ਖੜਾ ਹੈਗਾ।
ਹਾਂ, ਬੱਕਰੇ ਜ਼ਿਆਦੇ ਆ।
ਮੇਲ ਮੈਨੂੰ ਜ਼ਿਆਦਾ ਲੱਗਦੇ ਆ ਨਾ ਜੀ ਯਾਰ ਬੱਕਰੇ। ਆ ਜਾਓ, ਬੱਕਰੇ ਹੀ ਕੰਮ ਵੇਲ ਕਰਾਉਂਦੇ ਆ ਬੱਕਰੇ ਵੀ।
ਲਓ ਵੀ ਆ ਸੂਈਆਂ ਸਵਾਈਆਂ ਬੱਕਰੀਆਂ।
ਤਕਰੀਬਨ ਸਾਰੀਆਂ ਸੂਆਂ ਬੱਕਰੀਆਂ ਦਾ ਸੈਟਅਪ ਵੀ ਇੱਕ ਦੋ ਰਹਿੰਦੀਆਂ ਹੋਣਗੀਆਂ ਨਹੀਂ, ਪਰ ਮੇਰੇ ਹਿਸਾਬ ਨਾਲ ਜੀ।
ਤੇ ਬਾਈ ਕਾਲੂ ਕੋਲੇ ਆ ਇਹ, ਛੱਤਿਆਣੇ ਵਾਲੇ ਕੋਲੇ।
ਕਾਲੂ ਛੱਤਿਆਣਾ,
ਹੋਰ ਬਾਈ ਕਾਲੇ ਕੀ ਹਾਲ ਆ? ਕਿੰਨੇ ਨਾਗ ਸੂਏ ਸਵਾਏ ਆ?
ਤੇ ਸੱਤ ਸੁਣਿਆ ਜੀ, ਦਸ ਬੱਚੇ ਆ।
ਵਾਹ ਬਾਈ, ਦਸ ਬੱਚੇ ਆ। ਹੈਂ,
ਸੱਤ ਬੱਕਰੀਆਂ ਦਸ ਬੱਚੇ ਆ ਮਿੱਤਰੋ। ਜੁੜੇ ਰਹੋ ਬਾਈ, ਲਿੰਕ ਅੱਗੇ ਸ਼ੇਅਰ ਕਰ ਦਿਓ ਮੇਰਾ ਭਰਾ।
YouTube ਤੇ ਵੀ ਬਣਾਉਣੇ ਆ, Facebook ਤੇ ਵੀ ਬਣਾਉਣੇ ਆ।
ਸਾਰੇ ਵੀਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜਿਹੜੇ ਆਪਣੇ ਨਾਲ ਜੁੜੇ ਆ।
YouTube ਤੇ ਲਾਈਵ Shonki Pb T.
ਆਜੋ ਕਰਾਉਣੇ ਆ ਤੁਹਾਨੂੰ ਸ਼ੌਂਕ ਟਾਈਮ ਤੋਂ ਟਾਈਮ।
ਬਾਈ ਯਾਰ ਮੈਂ ਤੈਨੂੰ ਫੋਲੋ ਕੀਤਾ ਯਾਰ।
ਵਾਹ ਜੀ ਵਾਹ, ਧੰਨਵਾਦ ਬਾਈ। ਕਿਹੜਾ ਪਿੰਡ ਆ ਬੇਟੇ?
ਮੱਲਣ ਬਈ।
ਓ ਬੱਲੇ ਸ਼ੇਰਾ, ਪੜਦਾ ਫਿਰ?
ਲਓ ਮਿੱਤਰੋ, ਬਾਈ ਨੇ ਪੂਰਾ ਦੂਰੋਂ ਆ ਕੇ ਬੱਚਾ
ਹਾਂ ਬਈ, ਅੱਠਵੀਂ ਚ ਬਈ।
ਕਿੰਨਵੀਂ ਚ ਪੁੱਤ? ਠੀਕ ਆ। ਤੇ ਕੀ ਕੀ ਸ਼ੌਂਕ ਰੱਖਦਾ ਪੁੱਤ?
ਕੀ ਬੱਕਰੀਆਂ ਰੱਖਦੇ ਆ ਬਈ, ਕੁੱਕੜ ਰੱਖਦੇ ਆ।
ਅੱਛਾ, ਅੱਜ ਕੀ ਲੈ ਆਏ ਬੇਟੇ?
ਅੱਜ ਲੈਣ ਆਏ ਸੀ ਬਈ।
ਅੱਜ ਲੈਣ ਆਏ ਸੀ।
ਕੀ ਬੱਕਰੀ ਹੈ ਕੁੱਕੜਾ?
ਬੱਕਰੀ।
ਪੜ੍ਹਾਈ ਦੇ ਨਾਲ ਨਾਲ ਹੋਰ ਵੀ ਸ਼ੌਂਕ ਰੱਖੋਗੇ ਤਾਂ ਨਸ਼ਿਆਂ ਤੋਂ ਬਚੇ ਰਹੋਗੇ। ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਬੱਚਿਆਂ ਨੂੰ ਜਿਹੜੇ ਤੁਹਾਡੇ ਨਾਲ ਦੇ ਹਾਣੀ ਆ?
ਵੀ ਨਸ਼ੇ ਪੱਤੇ ਦੇ ਨਾਲ।
ਨਸ਼ੇ ਪੱਤੇ ਜਨਾ। ਵਾਹ ਜੀ ਵਾਹ, ਕਿਆ ਬਾਤ ਹੈ।
ਲਓ ਮਿੱਤਰੋ, ਨਿੱਕਾ ਜਿਹਾ ਬੱਚਾ ਕਿੱਡੀ ਵਧੀਆ ਸੋਚ ਆ, ਸਾਈਡ ਬਿਜ਼ਨਸ ਨੂੰ ਜਾ ਰਿਹਾ ਹੈਗਾ। ਕਹਿੰਦਾ ਜੀ ਬੱਕਰੀਆਂ ਰੱਖਣੀਆਂ।
ਤੇ
ਚਲੋ ਠੀਕ ਆ ਬਾਈ, ਵਧੀਆ, ਆਜੋ।
ਠੀਕ ਆ ਬੇਟੇ, ਕੋਈ ਗੱਲ ਨਹੀਂ, ਧੰਨਵਾਦ ਪੁੱਤ।
ਨਹੀਂ ਕਹਿੰਦਾ ਉਹੀ ਉਹੀ ਕਹਿੰਦਾ ਫੁੱਲ ਫੁੱਲ। ਨਹੀਂ ਕਾ ਅੰਨੇ ਕਾ ਮੈਂ ਡੋਰ।
ਲਓ ਜੀ,
ਲਓ ਵੀ ਮਿੱਤਰੋ, ਇੱਕ ਛੱਤਰਾ ਛਤਰਾ ਕਹਿੰਦੇ ਆ ਬਾਈ ਇਹਨੂੰ ਕਿ ਕੀ ਕਹਿੰਦੇ?
ਇਹਨੂੰ ਛੱਤਾ ਮੇਢਾ ਵੀ ਕਹਿੰਦੇ, ਛੱਤਰਾ ਵੀ ਕਹਿੰਦੇ।
ਮੇਢਾ ਵੀ ਛਤਰਾ ਵੀ ਤੇਰਾ ਕਮਜ਼ੋਰਾ ਜਾਗਾ।
ਹੋਰ ਬਾਈ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਡਾ ਯਾਰ ਮਿੱਤਰ। ਹੋਰ ਬਾਈ ਜੱਗੀ ਕੀ ਹਾਲ ਆ ਬਾਈ? ਹੋਰ ਬਾਈ ਕੀ ਹਾਲ ਆ ਮੋਟੇ?
ਹੋਰ ਠੀਕ ਠਾਕ।
ਕੀ ਲਿਆਂਦਾ ਅੱਜ?
ਬੱਕਰੇ ਦੋ ਚਾਰ ਲੈਣੇ, ਦੋ ਉੱਥੇ ਵੇਚਾਂਗੇ, ਦੋ
ਬਰੀਡ ਤੇ ਹੀ ਆ ਕੰਮ ਹੈ। ਠੀਕ ਹੈ ਫਿਰ, ਠੀਕ ਹੈ ਜੀ।
ਕਾਲੇ ਬੱਚੇ ਦੋ ਚੰਗੇ ਛੋਟੇ ਹੈਗੇ ਮੇਰੇ ਕੋਲੇ।
ਤੇ ਬਾਈ ਕੋਲੇ ਝੋਟੀਆਂ ਝਾਟੀਆਂ ਵੀ ਹੁੰਦੀਆਂ ਚੰਗੀਆਂ, ਜੇ ਕਿਸੇ ਨੇ ਲੈਣੀਆਂ ਹੋਣ ਤਾਂ ਬਾਈ ਦਾ ਸੰਪਰਕ ਕਰ ਲਿਓ। ਬਾਈ ਨੰਬਰ ਦੱਸੀ ਆਪਣਾ।
ਸਤਾਨਵੇਂ ਸੱਤ ਸੌ ਅਠਾਨਵੇਂ ਨੱਬੇ ਤੋਂ ਨੱਬੇ,
ਸਤਾਨਵੇਂ ਸੱਤ ਸੌ ਅਠਾਨਵੇਂ ਨੱਬੇ ਦੋ ਨੱਬੇ।
ਨੱਬੇ ਤੋਂ ਨੱਬੇ।
ਬਾਈ ਕੋਲੇ ਝੋਟੀਆਂ ਲਿਆਉਂਦਾ ਕੋਕਾ ਪੀਸ ਇਹ, ਉਹ ਵੀ ਲੈ ਲੈਣੇ।
ਇਹ ਦਾ ਹੀ ਹੋਵੇ, ਲੰਗੜੀ ਲੁੱਲੀ ਉਹ ਵੀ ਲੈ ਲੈਂਦੇ ਆ।
ਜੇ ਕਿਸੇ ਨੇ ਸੌਦਾ ਕਰਨਾ ਉਹ ਵੀ ਪਾ ਸਕਦਾ
ਬਾਈ ਬੈਠੀ ਵੀ ਚੱਲੂ, ਮੇਰੇ ਮੱਝ ਬੈਠੀ ਚੱਲੂ, ਲੰਗੜੀ ਲੁੱਲੀ ਸਭ ਚੱਲੂ।
ਬਾਈ। ਠੀਕ ਆ। ਇਹ ਇਹ ਵੀ ਹਰੀਕੇ ਕਲਾਂ ਦਾ ਮੁੰਡਾ ਜੱਗੀ ਆ ਇਹਦਾ ਨਾਂ।
ਪਲਟਿਆਂ ਵਾਲੇ ਆ ਬਾਈ, ਪਲਟੇ ਵੀ ਮਾਰਦੇ ਆ।
ਜੋ ਜੀ ਮਰਜ਼ੀ, ਮੈਂ ਅਸਰ ਕੱਟੀ।
ਯਾਰ ਮਿਲ ਗਈ ਮੇਰੀ ਇਹਨਾਂ ਨਾਲ।
ਠੀਕ ਹੈ ਜੀ। ਹਾਂ ਚੱਲ।
ਆ ਜਾਓ ਮਿੱਤਰੋ, ਮੈਨੂੰ ਲੱਗਦਾ ਸੌਦਾ ਹੋਈ ਜਾਂਦਾ ਕੁੱਕੜਾਂ ਦਾ ਤੁਹਾਨੂੰ ਦਿਖਾਉਂ।
ਲਓ ਬਈ, ਇੱਧਰ ਮੰਗਲਵਾਰ ਵਾਲੀ ਮੰਡੀ ਵਾਲੇ ਓਨਰ ਖੜੇ ਆ। ਬਹੁਤ ਬਹੁਤ ਧੰਨਵਾਦ ਬਾਈ, ਮੰਗਲਵਾਰ ਨੂੰ ਵੀ ਪਹੁੰਚਿਆ ਕਰੋ ਉੱਥੇ ਬੱਕਰਾ ਮੰਡੀ ਤੇ।
ਤੀਹ ਹਜ਼ਾਰ ਲੱਖ ਰੁਪਈਆ ਮੰਗਿਆ ਮੈਂ, ਤੀਹ ਲਾ ਜੋੜੀ ਦਾ।
ਜੋੜੀ ਦਾ? ਕਿਹੜੀ ਕਿਹੜੀ ਦਾ?
ਆਹ ਸਾਈਡ ਤੇ ਕੱਢਦੇ ਹੁਣ ਵੇਖ ਜੋੜੀ।
ਲੱਖ ਰੁਪਈਆ ਮੰਗਿਆ ਜੋੜੀ ਦਾ।
ਹਾਂ।
ਕਿਹਦੇ ਕੋਲੇ ਆ ਬਾਈ ਇਹ?
ਲਾਈਵ ਚੱਲੀ, ਲਾਈਵ ਚੱਲੀ ਜਾਂਦਾ।
ਬਾਪੂ ਕਿਹੜੇ ਪਿੰਡੋਂ ਆਏ ਆ? ਹੈਂ ਜੀ, ਜੰਡ ਵਾਲੇ ਤੋਂ।
ਹਾਂਜੀ ਹਾਂਜੀ,
ਘਰ ਦੇ ਹੀ ਆ ਬੱਕਰੇ ਕਿ ਖਰੀਦੇ ਵੇ ਆ? ਘਰ ਦੇ ਆ, ਘਰ ਦੇ ਆ ਬਈ।
ਕਰਦਾ ਕਾਲ ਬੈਕ ਮਾਰ।
ਵੇਖ ਲਾ, ਤੀਹ ਹਜ਼ਾਰ ਦੇਣਾ।
ਦੋ ਆ ਜੋੜੀ ਦਾ ਤੀਹ। ਲਓ ਬਈ, ਤੀਹ ਹਜ਼ਾਰ ਲਾਤਾ ਜੋੜੀ ਦਾ।
ਤੀਹ ਹਜ਼ਾਰ ਲੱਗ ਗਿਆ ਬਾਈ ਆ ਦੋਨੇ ਬੱਕਰਿਆਂ ਦਾ। ਤੇਰੇ ਵਾਲਾ ਤਾਂ ਹੀਟ ਹੋ ਗਿਆ ਭੈਣ ਦਾ ਯਾਰ।
ਮੁਰਗੀਆਂ ਵਾਲੇ ਆ। ਮੁਰਗਾ ਵੀ ਗਰਮ ਹੋਇਆ ਪਿਆ ਪੂਰਾ, ਮੈਂ ਬੰਦ ਕਰਦਾ। ਕਿੱਥੋਂ ਬੰਦ, ਕਿੱਥੋਂ ਹੋਊ ਇਹ? ਉਹ ਕੱਟ ਇਹ ਤੋਂ। ਹਾਂ ਠੀਕ ਕਰੋ, ਠੀਕ, ਹਾਂ ਠੀਕ ਹੈ, ਠੀਕ ਹੋ ਗਿਆ, ਹੋ ਗਿਆ।
ਖੜ ਜਾ।